ਸੰਗਤ ਜੀ, ਮੈਂ ਸੱਚੀ ਬੇਨਤੀ ਕਰਾਂ, ਸਾਡੀ ਕੌਮ ਵਿੱਚ ਨਿਤਨੇਮ ਕਰਨ ਵਾਲਿਆਂ ਦੀ ਗਿਣਤੀ ਵਿੱਚ ਵਾਧਾ ਹੋ ਰਿਹਾ ਜੀ। ਬੜੀ ਵਧੀਆ ਗੱਲ ਹੈ। ਆਪ ਜੀ ਵੀ ਇੱਥੇ ਮੈਨੂੰ ਪਤਾ ਲੱਗਿਆ ਸਵੇਰੇ ਢਾਈ ਵਜੇ ਤੁਸੀਂ ਇੱਥੇ ਆਰੰਭਤਾ ਹੋ ਜਾਂਦੀ ਹੈ, ਕਿਵਾੜ ਖੁੱਲ ਜਾਂਦੇ ਨੇ, ਪਾਠ ਕਰਦੇ ਹੋ, ਬਾਅਦ ਚੋਂ ਪ੍ਰਕਾਸ਼ ਹੁੰਦਾ। ਬਹੁਤ ਮੁਬਾਰਕ, ਬੜੇ ਭਾਗਾਂ ਵਾਲੇ ਹੋ। ਜਿਹੜੇ ਨਹੀਂ ਆਂਦੇ ਜ਼ਰੂਰ ਆਓ। ਪਹਿਲੀ ਪੌੜੀ ਪੜ੍ਹਨ ਦੀ ਹੈ, ਕੰਠ ਕਰਨ ਦੀ ਹੈ ਪੌੜੀ, ਫਿਰ ਫਿਰ ਅਰਥ ਕਰਨ ਦੀ ਪੌੜੀ ਹੈ, ਫਿਰ ਵਿਚਾਰ ਕਰਨ ਦੀ ਪੌੜੀ ਹੈ। ਤੇ ਕਮਾਲ ਦੀ ਗੱਲ, ਵਿਚਾਰ ਕਰਨਾ ਵੀ ਫਾਈਨਲ ਨਹੀਂ ਜੇ। ਅੱਗੋਂ ਕੀ ਹੈ ਜੀ? ਉਹਨੂੰ ਕਮਾਉਣਾ। ਹੁਣ ਆਪਾਂ ਇਹ ਫਰਮਾਨ ਪੜਿਆ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਵਿਚਾਰ ਕਰੀਏ, ਜਦੋਂ ਮੇਰੇ ਤੇ ਦੁੱਖ ਆਏਗਾ ਮੈਂ ਦੁਖੀ ਨਹੀਂ ਹੋਣਾ, ਮੈਂ ਘਬਰਾਣਾ ਨਹੀਂ, ਮੈਂ ਡੋਲਣਾ ਨਹੀਂ, ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ। ਸੰਗਤ ਜੀ, ਜਿਸ ਦਿਨ ਸਾਡੀ ਇਹ ਅਵਸਥਾ ਬਣ ਜਾਏਗੀ ਕਿ ਪਰਮਾਤਮਾ ਤੇਰਾ ਕੀਤਾ ਸਭ ਪ੍ਰਵਾਨ। ਇੱਕ ਮਹਾਂਪੁਰਖ ਕਿਹਾ ਕਰਦੇ ਸਨ, ਬੜੀ ਪਿਆਰੀ ਕੋਟ ਹੈ ਜੀ, ਲਿਖ ਲੈਣਾ, ਕੈਚ ਕਰ ਲੈਣਾ, ਹੈ ਨਾ। ਐਦਾਂ ਸੁੱਟੀਏ ਤੇ ਹੱਥ ਨਾਲ ਕੈਚ ਕਰਦੇ ਹਾਂ, ਬੋਲ ਕੇ ਸੁੱਟਿਆ ਜਾਏ ਤੇ ਫਿਰ ਸੋਚ ਦੇ ਵਿੱਚ ਕੈਚ ਕਰਨਾ, ਕਲਮ ਨਾਲ ਕੈਚ ਕਰਨਾ। ਉਹ ਕਹਿੰਦੇ ਹੁੰਦੇ ਸਨ, ਜੋ ਕੀਤਾ ਸੋ ਵਾਹ ਵਾਹ। ਸਾਰੇ ਬੋਲੋ ਜੀ, ਪਰਮਾਤਮਾ ਨੂੰ ਕਹਿ ਰਹੇ ਹਾਂ, ਪਰਮਾਤਮਾ ਜੀ ਜੋ ਕੀਤਾ ਸੋ, ਜੋ ਕਰੋਗੇ ਸੋ, ਹਾ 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 ਹਾ, ਭਰੋਸਾ ਹੈ, ਜੋ ਕਰੋਗੇ ਵਾਹ ਵਾਹ। ਤੇ ਤੀਸਰੀ ਗੱਲ, ਜੋ ਕਰ ਕਰਾ ਰਹੇ ਹੋ ਸੋ ਵੀ ਵਾਹ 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 ਵਾਹ। ਸਿੱਖ ਨੂੰ ਇੰਨਾ ਭਰੋਸਾ ਹੈ ਕਿ ਸਭ ਕੁਝ ਕਰਨ ਕਰਾਵਣ ਵਾਲਾ ਪਰਮਾਤਮਾ ਹੈ। ਜੋ ਤੂੰ ਕਰੈ ਕਰਾਵੈਂ ਸੁਆਮੀ, ਸਭ ਮਸਲਤ ਪਰਵਾਨ। ਭਾਣਾ ਮੰਨਣਾ, ਭਾਣੇ ਦੇ ਵਿੱਚ ਜੁੜ ਜਾਣਾ। ਬਾਣੀ ਕੇ ਬੋਹਿਥ ਦਾ ਸ਼ਹੀਦੀ ਪੁਰਬ ਮਨਾ ਰਹੇ ਹਾਂ। ਸਭ ਤੋਂ ਵਧੀਆ ਤਰੀਕਾ ਹੈ ਉਸ ਪਾਤਸ਼ਾਹ ਦੀ ਬਾਣੀ, ਉਸ ਪਾਤਸ਼ਾਹ ਦੇ ਉਪਦੇਸ਼ ਨੂੰ ਹਿਰਦੇ 'ਚ ਵਸਾ ਲੈਣਾ। ਸ਼ਾਇਦ ਗੁਜਰੀ ਰਾਗ ਦਾ ਇੱਕ ਸ਼ਬਦ ਹੈ, ਮੈਂ ਕਦੇ-ਕਦੇ ਕਹਿੰਦਾ ਹੁੰਦਾ, ਪਰਮਾਤਮਾ ਨੂੰ ਨਾ ਹਰ ਵੇਲੇ ਡਰਨਾ ਨਹੀਂ ਚਾਹੀਦਾ। ਸਤਿਕਾਰ ਤੇ ਕਰਨਾ ਹੈ, ਪਰ ਡਰਨਾ ਨਹੀਂ ਚਾਹੀਦਾ।
ਕਈ ਸੱਜਣ ਕਹਿੰਦੇ ਨੇ ਸਾਨੂੰ ਸੁਪਨੇ ਵਿੱਚ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ, ਸੁਣਿਆ ਹੋਏਗਾ ਤੁਸੀਂ। ਕਈ ਕਹਿੰਦੇ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਹੋਏ। ਮੈਂ ਕਹਿੰਦਾ ਨਾ ਕਿਸੇ ਨੂੰ ਸੁਪਨੇ 'ਚ ਗੁਰੂ ਗ੍ਰੰਥ ਸਾਹਿਬ ਦੇ ਵੀ ਦਰਸ਼ਨ ਹੋਏ। ਅੱਛਾ, ਹੁਣ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਦਾ ਮਤਲਬ ਇਹ ਨਹੀਂ ਹੈ ਕਿ ਮੈਨੂੰ ਰੁਮਾਲੇ ਦੇ ਦਰਸ਼ਨ ਹੋਏ। ਇਹ ਤੇ ਰੁਮਾਲੇ ਦੇ ਦਰਸ਼ਨ ਹੋ ਰਹੇ ਨੇ ਨਾ। ਜਦੋਂ ਅਸੀਂ ਛੋਟੇ ਹੁੰਦੇ ਸੀ ਤੇ ਦੇਖਦੇ ਸੀ ਮਾਤਾਵਾਂ ਆਂਦੀਆਂ ਸੀ, ਰੁਮਾਲਾ ਚੁੱਕ ਕੇ ਥੱਲੇ ਕਰ ਦਿੰਦੀਆਂ ਸੀ। ਉਹ ਉਦੋਂ ਉਹਨਾਂ ਦਿਨਾਂ 'ਚ ਇਸ ਇਹਨੂੰ ਦਰਸ਼ਨ ਸਮਝਿਆ ਜਾਂਦਾ ਸੀ ਵੀ ਬਾਹਰ ਤੇ ਰੁਮਾਲੇ ਦੇ ਦਰਸ਼ਨ ਹੋਏ, ਰੁਮਾਲਾ ਚੁੱਕ ਕੇ ਦਰਸ਼ਨ ਕੀਤਾ। ਫਿਰ ਸਮਝਾਇਆ ਵੀ ਇਹ ਵੀ ਦਰਸ਼ਨ ਨਹੀਂ ਨੇ, ਉਹ ਤਾਂ ਪੇਪਰ ਨਜ਼ਰ ਆਇਆ ਤੁਹਾਨੂੰ। ਦਰਸ਼ਨ ਕੀ ਨੇ ਸੰਗਤ ਜੀ? ਬਾਣੀ ਦੇ ਦਰਸ਼ਨ, ਬਾਣੀ ਦੀ ਵਿਚਾਰ ਮਨ ਨੂੰ ਟਿਕਣੀ। ਇੱਕੋ ਹੀ ਸ਼ਬਦ ਇੰਨੀ ਦੇਰ ਦੇ ਸੁਣ ਰਹੇ ਸੀ, ਪੜ੍ਹ ਰਹੇ ਸੀ, ਪਰ ਦਰਸ਼ਨ ਉਸ ਦਿਨ ਹੋਏ ਜਦੋਂ ਉਹ ਸ਼ਬਦ ਨੇ ਹਿਰਦੇ ਨੂੰ ਟੱਚ ਕੀਤਾ, ਫੀਲ ਕੀਤਾ, ਮਹਿਸੂਸ ਕੀਤਾ। ਸ਼ਾਇਦ ਗੁਜਰੀ ਰਾਗ ਵਿੱਚ ਇੱਕ ਫਰਮਾਨ ਹੈ ਜੀ, ਮੀਤ ਕਰੈ ਸੋਈ ਹਮ ਮਾਨਾ। ਇਹ ਮੀਤ ਦਾ ਮਤਲਬ ਕੀ ਹੁੰਦਾ? ਮੀਤ ਮੈਨੇ ਜੀ ਮਿੱਤਰ, ਮਿੱਤਰ ਮੈਨੇ ਦੋਸਤ, ਇੰਗਲਿਸ਼ ਵਿੱਚ ਕਹਾਂਗੇ ਫਰੈਂਡ। ਉਹ ਵਾਹਿਗੁਰੂ ਪਰਮਾਤਮਾ ਨੂੰ ਫਰੈਂਡ ਕਹਿ ਰਹੇ ਨੇ ਬਾਦਸ਼ਾਹ। ਯਾਰ ਵੀ ਕਹਿੰਦੇ ਨੇ, ਸੁਣ ਯਾਰ ਹਮਾਰੇ ਸੱਜਣਾ। ਸੱਚਮੁੱਚ ਪਰਮਾਤਮਾ ਸਾਡਾ ਮਾਤਾ ਵੀ ਹੈ, ਪਿਤਾ ਵੀ ਹੈ, ਮਿੱਤਰ ਵੀ ਹੈ, ਸਖਾ ਵੀ ਹੈ, ਬੰਧਪ ਵੀ ਹੈ। ਇਹ ਫਰਮਾਨ ਕਮਾਲ ਦਾ ਜੇ ਸਾਧ ਸੰਗਤ ਜੀ, ਇਹ ਫਰਮਾਨ ਜੀਵਨ ਬਦਲ ਦੇਗਾ। ਮੀਤ ਕਰੈ ਸੋਈ ਹਮ ਮਾਨਾ, ਮੀਤ ਕੇ ਕਰਤਬ ਕੁਸਲ ਸਮਾਨਾ। ਵਾਹਿਗੁਰੂ ਜੋ ਵੀ ਕਰ ਰਿਹਾ ਸਾਨੂੰ ਚੰਗਾ ਲੱਗੇ, ਕੁਸ਼ਲ ਸਮਾਨਾ, ਆਹਾ ਖੁਸ਼ੀ ਹੈ। ਪੁੱਛਦੇ ਆ ਨਾ ਕੀ ਹਾਲ ਹੈ, ਕੁਸ਼ਲ ਮੰਗਲ ਹੈ। ਅੱਛਾ ਜੀ, ਅਗਲਾ ਫਰਮਾਨ ਕਮਾਲ ਦਾ ਜੇ, ਇਹ ਲਿਖ ਲੈਣਾ ਜੀ, ਇਹ ਜੀਵਨ ਬਦਲ ਦੇਗਾ। ਜਦੋਂ ਕਦੇ ਮਨ ਵਿੱਚ ਘਬਰਾਹਟ ਆਵੇ ਨਾ, ਇਹ ਫਰਮਾਨ ਤੁਸੀਂ ਪੜ੍ਹਨਾ, ਏਕਾ ਟੇਕ ਮੇਰੇ ਮਨ ਚੀਤ, ਏਕਾ ਟੇਕ ਮੇਰੇ ਮਨ ਚੀਤ। ਸੰਗਤ ਜੀ, ਮੂੰਹ ਬਾਣੀ ਪੜ੍ਹ ਰਹੀ ਹੈ, ਪੜ੍ਹ ਰਿਹਾ ਹੈ ਤੇ ਮਨ ਵਿੱਚ ਤੇ ਅਰਥ ਵਿਚਾਰੀਏ ਜੀ। ਇਹ ਤੁਹਾਡੇ ਸਾਹਮਣੇ ਲਿਖਿਆ ਬਹੁਤ ਸੋਹਣਾ, ਏਕਾ ਟੇਕ। ਮੈਂ ਮੇਰਾ ਮਨ ਕਰਦਾ ਜਦੋਂ ਬਾਣੀ ਪੜ੍ਹਨੀ ਹੈ ਨਾ, ਰੁਕ ਰੁਕ ਕੇ ਪੜ੍ਹੀਏ, ਸਮਝ ਸਮਝ ਕੇ ਪੜ੍ਹੀਏ, ਛੋਟੇ ਛੋਟੇ ਹਿੱਸੇ ਕਰ ਲਈਏ, ਆਪੇ ਹੀ ਅਰਥ ਸਮਝ ਆਉਣਗੇ। ਚਲੋ ਸਾਰੇ ਪੜ੍ਹੋ ਜੀ, ਏਕਾ ਟੇਕ।
ਫਿਰ ਪੜੋ ਜੀ, ਕੀ ਮਤਲਬ ਹੋਇਆ? ਇੱਕੋ ਹੀ ਟੇਕ, ਹੋਰ ਕੋਈ ਟੇਕ ਨਹੀਂ, ਇੱਕੋ ਹੀ ਟੇਕ। ਕਿੱਥੇ ਹੈਗੀ ਹੈ? ਮੇਰਾ ਮਨ ਚੀਤ। ਇਹ ਮਨ ਦੇ ਨੰਨੇ ਦੀ ਸਿਹਾਰੀ ਨਾ ਹੈ, ਬੜੀ ਮਜ਼ੇਦਾਰ ਹੁੰਦੀ ਜੇ। ਇਹਦਾ ਮਤਲਬ ਕੀ ਹੈ? ਮਨ ਵਿੱਚ, ਹੈ ਨਾ? ਸ਼ਾਰਟ ਹੈਂਡ ਸੀ ਗੁਰੂ ਸਾਹਿਬ ਦੀ। ਮਨ ਵਿੱਚ ਲਿਖਣ ਦੀ ਬਜਾਏ ਮਨ ਦੇ ਨੰਨੇ ਨੂੰ ਸਿਹਾਰੀ ਪਾਤੀ ਕਿ ਮੇਰੇ ਮਨ ਵਿੱਚ, ਮੇਰੇ ਚੀਤ ਵਿੱਚ ਇੱਕੋ ਹੀ ਟੇਕ ਹੈ। ਕਿਹੜੀ ਟੇਕ ਜੀ? ਕਿਹੜੀ ਟੇਕ? ਕਮਾਲ ਦੀ ਟੇਕ ਜੇ। ਜਿਸ ਕਿਛ ਕਰਨਾ ਸੋ ਹਮਰਾ ਮੀਤ, ਜਿਸ ਕਿਛ ਕਰਨਾ ਸੋ ਹਮਰਾ ਮੀਤ। ਆਹਾ, ਆਨੰਦ ਆਇਆ ਕਿ ਨਹੀਂ ਜੀ? ਜਿਸ ਕਿਛ ਕਰਨਾ, ਜਿੰਨੇ ਕੁਛ ਕਰਨਾ ਹੈ, ਉਹ ਕੌਣ ਹੈ? ਉਹ ਤੇ ਮੇਰਾ ਦੋਸਤ ਹੈ। ਸਾਨੂੰ ਮਾਣ ਨਹੀਂ ਹੁੰਦਾ ਵੀ ਉੱਥੇ ਚੱਲੇ ਹਾਂ, ਉੱਥੇ ਤੇ ਮੇਰਾ ਦੋਸਤ ਹੈ। ਉਹ ਦੁਨਿਆਵੀ ਬੰਦੇ ਤੇ ਦੁਨਿਆਵੀ ਦੋਸਤ ਤੇ ਇੰਨਾ ਭਰੋਸਾ ਕਰਦੇ ਹੋ, ਪਰਮਾਤਮਾ ਨੂੰ ਦੋਸਤ ਬਣਾ ਕੇ ਦੇਖੋ। ਕੋਈ ਔਖੀ ਘੜੀ ਆ ਗਈ, ਕੋਈ ਮੁਸ਼ਕਿਲ ਆ ਗਈ, ਆਪਣੇ ਮਨ ਵਿੱਚ ਕਹੋ ਮੈਨੂੰ ਤੇ ਇੱਕੋ ਹੀ ਟੇਕ ਹੈ। ਨਾ ਮੈਂ ਮੜੀ ਤੇ ਜਾਣਾ, ਨਾ ਮਸਾਨ ਤੇ ਜਾਣਾ, ਨਾ ਜੋਤਿਸ਼ ਕੋਲ ਜਾਣਾ, ਨਾ ਕਿਸੇ ਸਿਆਣੇ ਕੋਲ ਜਾਣਾ, ਮੈਂ ਤੇ ਉਸ ਪਰਮਾਤਮਾ ਤੇ ਮੇਰੀ ਟੇਕ ਹੈ। ਸੰਗਤ ਜੀ, ਰੱਖ ਕੇ ਦੇਖੀਏ ਟੇਕ। ਅਸੀਂ ਪਰੇਸ਼ਾਨ ਤਾਂ ਹੁੰਨੇ ਆ, ਸਾਨੂੰ ਅਸੀਂ ਹੋਰ ਹੋਰ ਟੇਕਾਂ ਬਣਾ ਲੈਂਦੇ ਹਾਂ।